ਸੰਗਤਪੁਰਾ ਭੌਂਕੀ ਪਿੰਡ ਵਿਧਾਨ ਸਭਾ ਨਾਭਾ ਦਾ ਬੜਾ ਅਹਿਮ ਪਿੰਡ ਹੈ ਜੀ, ਔਰ ਬਹੁਤ ਹੀ ਲੰਮੇ ਸਮੇਂ ਤੋਂ ਇਸ ਪਿੰਡ ਦੇ ਲੋਕਾਂ ਦੀ, ਨਿਵਾਸੀਆਂ ਦੀ ਮੰਗ ਸੀ ਕਿ ਪੀਣ ਵਾਲਾ ਪਾਣੀ ਟੈਂਕੀ ਸਾਡੇ ਕੋਲ ਹੈ ਨਹੀਂ। ਤਾਂ ਫਿਰ ਉਹ ਪ੍ਰੋਸੈਸ ਸ਼ੁਰੂ ਕੀਤਾ ਜੀ ਤੇ ਅੱਜ ਟੈਂਕੀ ਬਣ ਕੇ ਤਿਆਰ ਹੋ ਗਈ। ਅੱਜ ਮੋਟਰ ਚਲਾਈ ਹੈ, ਪਾਣੀ ਖੋਲ੍ਹਤਾ, ਪਿੰਡ ਜਾਣ ਵਾਸਤੇ ਪਾਈਪ ਪੈ ਗਈ ਹੈ, ਸਾਰਾ ਕੁਝ A to Z ਕੰਮ ਕੰਪਲੀਟ ਹੋ ਗਿਆ। ਤਕਰੀਬਨ ਇਹ 59 ਲੱਖ 11 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇਹ ਟੈਂਕੀ ਬਣ ਕੇ ਤਿਆਰ ਹੋਈ ਹੈ ਜੀ। 50,000 ਲੀਟਰ ਪਾਣੀ ਦੀ ਕਪੈਸਿਟੀ ਹੈ ਇਹਦੀ ਤੇ 60 ਫੁੱਟ ਉੱਚੀ ਟੈਂਕੀ ਹੈ ਜੀ ਇਹ। ਤੇ ਪੂਰੇ ਪਿੰਡ ਨੂੰ, ਪੂਰੇ ਨਗਰ ਨੂੰ ਹੁਣ ਹਰੇਕ ਘਰ ਦੇ ਵਿੱਚ ਜਿਹੜਾ ਜੀ ਪੀਣ ਵਾਲਾ ਸ਼ੁੱਧ ਪਾਣੀ ਜਿਹੜਾ ਪਹੁੰਚੇਗਾ। ਕਿਉਂਕਿ ਅੱਜ ਕੱਲ੍ਹ ਕੀ ਹੋ ਰਿਹਾ ਜੀ ਕਿ ਆਪਾਂ ਜਿੱਥੇ ਪਾਣੀ ਪੀਂਦੇ ਹਾਂ ਘਰਾਂ 'ਚ, ਨਾਲ ਹੀ ਉੱਥੇ ਹੋਦੀ ਹੈ, ਉੱਥੇ ਵਾਸ਼ਰੂਮ ਟੋਇਲਟ ਆਪਣਾ, ਤੇ ਉੱਥੇ ਹੀ ਸੀਵਰੇਜ ਦਾ ਪਾਣੀ ਪੈਂਦਾ ਜੀ, ਤੇ ਉਹਦੇ ਨਾਲ ਕੈਂਸਰ ਬਹੁਤ ਹੋ ਰਹੀ ਹੈ, ਕਾਲਾ ਪੀਲੀਆ ਬਹੁਤ ਹੋ ਰਿਹਾ, ਸਕਿਨ ਦੀਆਂ ਪ੍ਰੋਬਲਮਸ ਬਹੁਤ ਹੋ ਰਹੀਆਂ ਨੇ। ਉਹ ਸਾਰੀ ਤੋਂ ਨਿਜਾਤ ਮਿਲੂਗੀ। ਸੋ ਇਹ ਬਹੁਤ ਵੱਡਾ ਜਿਹੜਾ ਕਾਰਜ ਸੀਗਾ ਪਿੰਡ ਵਾਸਤੇ। ਆਹ ਸਰਪੰਚ ਸਾਹਿਬ ਸਾਡੇ ਜੀਤ ਸਿੰਘ ਜੀ, ਸਾਡੇ ਪੰਚਾਇਤ ਮੈਂਬਰ ਸਾਹਿਬਾਨ ਸਾਰੇ ਖੜ੍ਹੇ ਨੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ। ਹਰੇਕ ਘਰ ਦੇ ਵਿੱਚ ਪੀਣ ਵਾਲਾ ਇੱਕ ਇੱਕ ਸ਼ੁੱਧ ਸ਼ੁੱਧ ਪਾਣੀ ਜਿਹੜਾ ਪੀਣ ਵਾਲਾ ਉਹ ਜਾਏਗਾ ਤੇ ਬੜਾ ਅੱਛਾ ਲੱਗਿਆ ਜੀ ਅੱਜ ਉਦਘਾਟਨ ਕੀਤਾ। ਮੇਰੇ ਵੱਲੋਂ ਸਭ ਨੂੰ ਮੁਬਾਰਕਾਂ ਬਹੁਤ ਬਹੁਤ।
ਮਾਨ ਸਾਹਿਬ, ਕਿੰਨੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਅਧੂਰੇ ਪਏ ਸੀ ਜਿਹੜੇ?
ਅਸੀਂ ਹੁਣ ਨਵੀਆਂ ਪ੍ਰਪੋਜ਼ਲਾਂ ਹੋਰ ਤਿਆਰ ਕਰ ਰਹੇ ਹਾਂ ਜੀ, ਜਿੱਥੇ ਤੇ ਸਾਨੂੰ ਲੱਗ ਰਿਹਾ ਕਿ ਪਾਣੀ ਦੀ ਸਮੱਸਿਆ ਹੈ, ਟੈਂਕੀ, ਉਹ ਅਸੀਂ ਮਤੇ ਪਵਾ ਕੇ ਉਹਦਾ ਕੰਮ ਆਰੰਭ ਕਰ ਰਹੇ ਹਾਂ। ਤਕਰੀਬਨ 8-10 ਪਿੰਡਾਂ ਦੀਆਂ ਹੋਰ ਟੈਂਕੀਆਂ ਜਿਹੜੀਆਂ ਨੇ ਵਿਧਾਨ ਸਭਾ ਨਾਭਾ 'ਚ ਜਿੱਥੇ ਜ਼ਰੂਰਤ ਹੈ, ਉਹ ਅਸੀਂ ਸ਼ੁਰੂ ਕਰ ਰਹੇ ਹਾਂ। ਸਾਲ ਦਾ ਹੈ ਜੀ, ਔਰ 2 ਸਾਲ ਦੇ ਵਿੱਚ ਅਸੀਂ ਕਾਫੀ, ਮੈਂ ਇੱਕ ਬੇਨਤੀ ਕਰਦਾ, ਪੰਚਾਇਤ ਖੜ੍ਹੀ ਹੈ, ਸਰਪੰਚ ਸਾਹਿਬ ਖੜ੍ਹੇ ਨੇ, ਰੱਖ ਲਓ, ਕਿਉਂਕਿ ਮਤਿਆਂ ਨੂੰ ਵੀ 1, 1.5, 2 ਮਹੀਨੇ ਲੱਗ ਜਾਂਦੇ ਆ ਜੀ। ਉਹ ਪ੍ਰੋਸੈਸ ਆਪਾਂ ਕੰਪਲੀਟ ਕਰਕੇ ਰੱਖੀਏ, ਜਿਵੇਂ ਗ੍ਰਾਂਟ ਆਊਗੀ ਸਰਕਾਰ ਦੀ, ਮੋਸਟਲੀ ਐਂਡ 'ਚ ਕੀ ਹੁੰਦਾ ਕਿ ਗ੍ਰਾਂਟ ਆ ਜਾਂਦੀ ਹੈ, ਮਤਾ ਹੀ ਨਹੀਂ ਪਿਆ ਹੁੰਦਾ, ਟਾਈਮ ਥੋੜ੍ਹਾ ਹੁੰਦਾ, ਉਹ ਟਾਈਮ ਨਿਕਲ ਜਾਂਦਾ, ਪੈਸਾ ਹੀ ਪਿਆ ਰਹਿ ਜਾਂਦਾ। ਜਿੰਨੇ ਵੀ ਕੰਮ ਹੋਣ ਵਾਲੇ ਉਹਦੇ ਮਤੇ ਪਾ ਕੇ ਰੱਖੋ, ਜਿਵੇਂ ਜਿਵੇਂ ਪੈਸਾ ਆਊਗਾ ਤੇ ਉਹ ਜਿਹੜੇ ਕੰਮ ਜਿਹੜੇ ਆ ਨਾਲ ਦੀ ਨਾਲ ਸ਼ੁਰੂ ਹੋ ਜਾਣਗੇ।
ਨਸ਼ੇ ਦੇ ਮੁੱਦੇ?
ਨਸ਼ੇ ਤੇ ਸਰਕਾਰ ਬਹੁਤ ਸਖਤ ਹੈ ਜੀ। ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਮੀਟਿੰਗਾਂ ਹੋ ਰਹੀਆਂ ਨੇ, ਕਮੇਟੀਆਂ ਬਣਾ ਰਹੇ ਹਾਂ ਅਸੀਂ। ਅੱਜ ਵੀ ਸਾਡੇ ਬਲਾਕ ਇੰਚਾਰਜ ਜਿਹੜੇ ਨੇ, SSP Patiala ਨਾਲ ਅੱਜ ਮੀਟਿੰਗ ਹੋਈ ਹੈ, ਉਹਨਾਂ ਤੋਂ ਫੀਡਬੈਕ ਲਈ ਜਾ ਰਹੀ ਹੈ। ਬਹੁਤ ਬਰੀਕੀ ਦੇ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਔਰ ਜਿਹੜੇ ਵੀ ਨਸ਼ਾ ਵੇਚਣ ਵਾਲੇ ਨੇ, ਜਿਹੜੇ ਕਿਸੇ ਦੀ ਜ਼ਿੰਦਗੀਆਂ ਬਰਬਾਦ ਕਰਦੇ ਆ ਜੀ, ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਆ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੈਗੇ। ਤੇ ਉਹਨਾਂ ਦੇ ਚਾਹੇ ਘਰ ਢਾਏ ਜਾਣ ਤੇ ਉਹਨਾਂ ਦੀ ਜ਼ਮੀਨਾਂ ਕੁਰਕ ਕੀਤੀਆਂ ਜਾਣ, ਮੋਟਰਸਾਈਕਲ, ਗੱਡੀ ਆ ਉਹ ਕੁਰਕ ਕੀਤੀ ਜਾਵੇ, ਜੋ ਵੀ ਹੈ ਉਹ ਸਾਰਾ, ਤਾਂ ਕਿ ਦੂਜੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਦਾ ਕਿਸੇ ਨੂੰ ਕੋਈ ਹੱਕ ਨਹੀਂ ਹੈ। ਪੰਜਾਬ ਸਰਕਾਰ ਬਹੁਤ ਜ਼ਿਆਦਾ ਸਖਤ ਹੈ ਜੀ। ਮੈਂ ਸਭ ਨੂੰ ਬੇਨਤੀ ਕਰਦਾ ਕਿ ਜਿਹੜੇ ਵੇਚਣ ਵਾਲੇ ਆ, ਉਹਨਾਂ ਦਾ ਭਲਾਈ ਇਸੇ 'ਚ ਹੀ ਹੈ ਕਿ ਉਹ ਹੁਣ ਇਹ ਕੰਮ ਛੱਡ ਕੇ ਕੋਈ ਹੋਰ ਕੰਮ ਕਰ ਲੈਣ। ਪਰ ਜਿਹੜੇ ਖਾਂਦੇ ਨੇ ਜੀ, ਜਿਹੜੇ ਆਦੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਪਰਿਵਾਰਾਂ ਨੂੰ ਕਿ ਸਾਡੇ ਕੋਲੇ ਵੀ ਬਹੁਤ ਸਾਰੀਆਂ NGOs ਕੰਮ ਕਰਦੀਆਂ ਨੇ, ਨਸ਼ਾ ਛਡਾਊ ਕੇਂਦਰ ਵੀ ਨੇ, ਹਸਪੀਟਲ ਵੀ ਨੇ, ਤੁਸੀਂ ਆਓ, ਉਹਨਾਂ ਨੂੰ ਰਲ ਕੇ ਆਪਾਂ ਹਸਪੀਟਲ ਦੇ ਵਿੱਚ ਉਹਨਾਂ ਦਾ ਪ੍ਰੋਪਰ ਇਲਾਜ ਕਰਾ ਕੇ ਉਹਨਾਂ ਨੂੰ ਇੱਕ ਨਾਰਮਲ ਜ਼ਿੰਦਗੀ ਦੇ ਵਿੱਚ ਦੁਬਾਰਾ ਲੈ ਕੇ ਆਈਏ।
ਮਾਨ ਸਾਹਿਬ, ਬਹੁਤ
ਦੇਖੋ, ਕੱਚੇ ਘਰਾਂ ਦੀ ਜਿਹੜੀ ਪੋਰਟਲ ਖੁੱਲ੍ਹਿਆ ਹੈ ਜੀ, ਐਪਲੀਕੇਸ਼ਨਾਂ ਲਈਆਂ ਜਾ ਰਹੀਆਂ ਨੇ।
ਮੈਂ ਦੱਸ ਦਿਆਂ ਕਿ 31 ਮਾਰਚ 2025 ਲਾਸਟ ਤਰੀਕ ਹੈ। ਜਿਹੜੇ ਵੀ ਪਿੰਡਾਂ 'ਚ, ਸ਼ਹਿਰਾਂ 'ਚ ਜਿਹੜੇ ਵੀ ਇਸ ਸਕੀਮ ਦਾ ਫਾਇਦਾ ਲੈਣਾ ਚਾਹੁੰਦੇ ਆ, ਜਿਨ੍ਹਾਂ ਦੇ ਘਰ ਕੱਚੇ ਨੇ, ਬਾਲਿਆਂ ਵਾਲੇ ਨੇ, ਉਹ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਸਰਵੇ ਹੋਏਗਾ, ਰਿਪੋਰਟਾਂ ਤਿਆਰ ਹੋਣਗੀਆਂ, ਜਿਹੜਾ ਠੀਕ ਪਾਇਆ ਗਿਆ ਉਹਨੂੰ ਉਦੋਂ ਤੁਰੰਤ ਹੀ ਪੈਸੇ ਜਿਹੜੇ ਮਿਲ ਜਾਣੇ ਆ। ਸੋ ਜਿਹੜੇ ਵੀ ਲੋੜਵੰਦ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਜ਼ਰੂਰ ਜਿਹੜੇ ਨੇ ਅਪਲਾਈ ਕਰੋ। ਜਿਨ੍ਹਾਂ ਨੂੰ ਪਹਿਲਾਂ ਪੈਸੇ ਮਿਲੇ ਹੋਏ ਆ, ਉਹਨਾਂ ਨੂੰ ਦੁਬਾਰਾ ਨਹੀਂ ਮਿਲਣਾ, ਕਿਉਂਕਿ ਰਿਕਾਰਡ ਦੇ ਵਿੱਚ ਇੱਕੋ ਵਾਰੀ ਪੈਸੇ ਮਿਲਣੇ ਆ ਜੀ, ਉਹਨਾਂ ਨੂੰ ਦੁਬਾਰਾ ਨਹੀਂ ਮਿਲਣੇ। ਔਰ ਜਿਹੜੇ ਲੋੜਵੰਦ ਆ, ਜਿਹੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਆ, ਉਹ ਜ਼ਰੂਰ ਅਪਲਾਈ ਕਰਨ। 31 ਮਾਰਚ 2025 ਲਾਸਟ ਤਰੀਕ ਹੈ ਜੀ, ਔਰ ਇਹ ਕੇਂਦਰ ਦੀ ਔਰ ਪੰਜਾਬ ਸਰਕਾਰ ਦੀ ਮਿਲ ਕੇ ਸਕੀਮ ਹੈ ਤੇ ਇਹਦੇ 'ਚ ਬੈਨੀਫਿਟ ਜਿਹੜਾ ਸਾਰਾ ਲਿਆ ਜਾ ਸਕਦਾ ਜੀ। ਇਹ ਹਟਿਆ ਕਿ ਪੰਚਾਇਤਾਂ ਨੂੰ ਬੇਨਤੀ ਹੈ, ਜਿਹੜੇ ਵੀ ਮਤੇ ਪਾਓ, ਕੰਮ ਹੋਣ ਵਾਲੇ ਆ। ਜਿਵੇਂ ਜਿਵੇਂ ਗ੍ਰਾਂਟਾਂ ਅਸੀਂ ਹੁਣ ਵੀ ਪਾ ਰਹੇ ਹਾਂ, ਅਸੀਂ ਹਰੇਕ ਪਿੰਡ 'ਚ ਜਿੰਮ ਲਾ ਰਹੇ ਹਾਂ। ਅਸੀਂ 142 ਪੰਚਾਇਤਾਂ ਨੇ, 100 ਪੰਚਾਇਤਾਂ ਨੂੰ ਅਸੀਂ ਟੌਪ ਕਲਾਸ ਖੇਡ ਗਰਾਊਂਡ, ਜਿੰਨਾ ਕੋਈ ਸ਼ਾਮਲਾਟ ਪਈ ਹੈ, ਜ਼ਮੀਨ ਹੈ, ਉੱਥੇ ਅਸੀਂ ਟੌਪ ਕਲਾਸ ਖੇਡ ਗਰਾਊਂਡ ਬਣਾਉਣੇ ਆ ਜੀ। ਸੀਚੇ ਵਾਲਾ ਮਾਡਲ, ਯਾਨੀ ਕਿ ਪੂਰੇ ਪਿੰਡ 'ਚ ਪਾਈਪ ਪੈ ਕੇ ਜਿਹੜਾ ਸੀਵਰੇਜ ਦਾ ਪਾਣੀ ਆ ਉਹਨੂੰ ਸਾਫ਼ ਕਰਕੇ ਖੇਤੀਯੋਗ ਬਣਾਉਣਾ, ਉਸ ਪ੍ਰੋਜੈਕਟ 'ਤੇ ਅਸੀਂ ਕੰਮ ਕਰ ਰਹੇ ਹਾਂ ਤੇ ਅਗਲੇ ਸਾਲ ਮਾਰਚ ਅਪ੍ਰੈਲ ਤੱਕ ਇਹ ਸਾਡਾ ਟੀਚਾ ਜੀ ਕਿ ਅਸੀਂ ਸਾਰੇ ਕੰਮ ਮੁਕੰਮਲ ਕਰਨੇ ਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਹੁਣ ਪਾਣੀ ਆ ਗਿਆ ਸਰਕਾਰੀ ਟੈਂਕੀ ਦੇ ਵਿੱਚੋਂ?
ਹਾਂਜੀ, ਅਸੀਂ ਬਹੁਤ ਪਰੇਸ਼ਾਨ ਸੀ ਪਾਣੀ ਕੰਨੀਓ, ਹੁਣ ਪਾਣੀ ਆ ਗਿਆ, ਸਾਨੂੰ ਬਹੁਤ ਵਧੀਆ ਜੀ। ਡੰਗਰ ਪਸ਼ੂ ਦਾ ਬਹੁਤ ਔਖਾ ਸੀ ਪਾਣੀ ਕੰਨੀਓ ਸਾਨੂੰ ਜੀ। ਹਾਂਜੀ, ਹੁਣ ਜੀ ਅਸੀਂ ਵਧੀਆ ਸਾਰਾ ਕੁਝ ਕਰ ਸਕਦੇ ਹਾਂ, ਡੰਗਰ ਪਸ਼ੂ ਨਵਾ ਸਕਦੇ ਹਾਂ, ਆਪਣਾ ਕੰਮ ਸਾਰਾ ਵਧੀਆ ਪਾਣੀ ਨਾਲ ਕਰ ਸਕਦੇ ਹਾਂ। ਹਾਂਜੀ।
ਪੰਚਾਇਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਕਰਿਆ ਜੀ ਪੰਚਾਇਤ ਨੇ, ਸਾਰਾ ਕੁਝ ਬਹੁਤ ਵਧੀਆ ਕੀਤਾ ਏ ਸਾਡੇ ਵਾਸਤੇ, ਪਾਣੀ ਦਾ ਬੰਦੋਬਸਤ ਕਰਿਆ ਉਹਨਾਂ ਨੇ।